ਇੱਕ ਗੱਲੋਂ ਮੈਂ ਉਸ ਦਾ ਧੰਨਵਾਦ ਜ਼ਰੂਰ ਕਰਦਾ ਕਿ ਉਸ ਨੇ ਸਾਡੇ ਪੰਥ ਨੂੰ ਜਗਾ ਦਿੱਤਾ ਹੈ, ਪੰਥ ਨੂੰ ਜਗਾ ਦਿੱਤਾ ਹੈ। ਕਿੰਨੇ ਸਾਲਾਂ ਤੋਂ ਅਸੀਂ ਇਹ ਕਹਿ ਰਹੇ ਹਾਂ, ਭਾਈ ਗੁਰੂ ਸਾਹਿਬਾਨ ਦੀ ਤਸਵੀਰ ਮੂਰਤੀ ਰੂਪ ਦੇ ਵਿੱਚ ਬਦਲ ਜਾਣੀ ਹੈ। ਮੈਂ ਜਿਵੇਂ ਸ਼ੁਰੂ 'ਚ ਗੱਲ ਕੀਤੀ ਹੈ, ਨਦੀਆਂ ਨਹਿਰਾਂ ਦੇ ਵਿੱਚ ਸੁੱਟ ਕੇ ਆਉਣਗੇ ਅਗਲੇ, ਤੁਸੀਂ ਖੁਦ ਸਿੱਟੋਗੇ ਸ਼ਰਧਾ ਬਸ ਹੋ ਹੋ ਕੇ। ਪਰ ਸੁਚੇਤ ਕਦੋਂ ਹੋਣਾ ਹੈ? ਪੂਰਨ ਤੌਰ ਤੇ ਸੁਚੇਤ ਕਦੋਂ ਹੋਣਾ ਹੈ ਅਸੀਂ? ਗਿੱਪੀ ਗਰੇਵਾਲ ਦੀ ਫਿਲਮ ਆਈ ਸੀ, ਅਸੀਂ ਰੌਲਾ ਪਾਇਆ, ਕੁਛ ਦਿਨ ਰੌਲਾ ਪਿਆ, ਬਸ ਠੰਡੇ ਜਿਹੇ ਹੋ ਕੇ ਬੈਠ ਗਏ। ਗੁਰੂ ਨਾਨਕ ਸਾਹਿਬ ਜੀ ਦੇ ਨਾਂ ਦੇ ਉੱਪਰ ਫਿਲਮ ਆਈ ਸੀ, ਨਾਨਕ ਸ਼ਾਹ ਫਕੀਰ, ਅਜੇ ਵੀ ਪਈ ਹੈ ਇੰਟਰਨੈਟ ਤੇ, ਕਿੰਨੀ ਕੁ ਬੰਦ ਕਰਵਾਈ ਹੈ ਜੀ ਅਸੀਂ? ਰੌਲਾ ਪਾਇਆ, ਬਸ ਠੰਡੇ ਬਸਤੇ ਪਾਤੀ ਗੱਲ, ਬਸ ਕਹਾਣੀ ਖਤਮ ਹੈ। ਗੈਰ ਸਿੱਖ ਵੀਰ ਹੈ ਨਾ ਜਿਹਨੇ ਉਹ ਫਿਲਮ ਤਿਆਰ ਕੀਤੀ, ਉਹ ਅੱਗੇ ਵੀ ਫਿਲਮਾਂ ਤਿਆਰ ਕਰਦਾ, AI ਦੇ ਨਾਲ ਗੁਰੂ ਸਾਹਿਬਾਨਾਂ ਦੀਆਂ ਮੂਰਤੀਆਂ ਤਿਆਰ ਕਰਕੇ ਥੋੜੀਆਂ ਥੋੜੀਆਂ ਹਿਲਾ ਕੇ ਸਾਨੂੰ ਸੁਚੇਤ ਕੀਤਾ ਹੈ ਉਸਨੇ। ਪਰ ਜੇ ਹੁਣ ਜਾਗੇ ਆ ਤਾਂ ਜਾਗਦੇ ਹੀ ਰਹਿਣਾ ਚਾਹੀਦਾ। ਕਿੰਨੇ ਪ੍ਰਚਾਰਕ ਨੇ? 400-500 ਪ੍ਰਚਾਰਕ ਹੈ SGPC ਦਾ, ਕਦੇ ਬੋਲਦਾ ਕਿਉਂ ਨਹੀਂ? ਗਲ ਦੇ ਵਿੱਚ ਹਜੂਰੀਏ ਪਾ ਕੇ ਕਥਾ ਕਰਨ ਤੱਕ ਹੀ ਸੀਮਤ ਰਹਿਣਾ ਆਪਾਂ ਨੇ? ਉਹ ਗੈਰ ਸਿੱਖ ਨੇ ਅੱਜ ਸਾਨੂੰ ਜਗਾਇਆ ਤੇ ਉਮੀਦ ਕਰਦੇ ਹਾਂ, ਵਿਸ਼ਵਾਸ ਕਰਦੇ ਹਾਂ ਕਿ ਸਿੱਖ ਪੰਥ ਹੁਣ ਸਦਾ ਜਾਗਦਾ ਰਹੂਗਾ। ਉਹ ਦੋਗਲੇ, ਉਹ ਵੀ ਅੱਜ ਵਿਰੋਧ ਕਰਨ ਲੱਗੇ ਹੋਏ ਨੇ, ਜਿਨ੍ਹਾਂ ਦੇ ਖੁਦ ਘਰਾਂ ਦੇ ਵਿੱਚ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ। ਜਦੋਂ ਸਾਹਿਬਜ਼ਾਦਿਆਂ ਦੀਆਂ ਫਿਲਮਾਂ ਆਈਆਂ ਸੀ, ਮੈਂ ਵੇਖਿਆ ਫਿਲਮੀ ਐਕਟਰਨੀਆਂ ਰੋ ਰੋ ਕੇ ਨਿਕਲਦੀਆਂ ਸੀ ਤੇ ਉਹੀ ਐਕਟਰਨੀਆਂ 4 ਦਿਨ ਬਾਅਦ ਆਪਣੀ ਫਿਲਮ ਦੇ ਵਿੱਚ ਗੰਦ ਪਾਉਂਦੀਆਂ ਸੀ। ਕਿਹੜਾ ਜੀਵਨ ਬਦਲ ਗਿਆ ਸੀ ਜੀ ਉਹਨਾਂ ਦਾ? ਅਸੀਂ ਆਪਣੀ ਸਿੱਖੀ ਦੇ ਵਿੱਚ ਇਹ ਪ੍ਰਚਾਰ ਕਿਉਂ ਨਹੀਂ ਕਰਦੇ ਵੀ ਇਹਨਾਂ ਚੀਜ਼ਾਂ ਤੇ ਪਾਬੰਦੀ ਹੋਣੀ ਚਾਹੀਦੀ ਹੈ, ਘਰ ਦੇ ਵਿੱਚ ਤਸਵੀਰਾਂ ਫੋਟੋਆਂ ਨਹੀਂ ਹੋਣੀਆਂ ਚਾਹੀਦੀਆਂ? ਭਾਈ ਗੁਰਦਾਸ ਜੀ ਕੀ ਕਹਿੰਦੇ ਨੇ? ਗੁਰ ਮੂਰਤ ਗੁਰ ਸ਼ਬਦ ਹੈ। ਗੁਰੂ ਦੀ ਤਸਵੀਰ ਕੀ ਹੈ ਜੀ? ਗੁਰੂ ਦਾ ਸ਼ਬਦ। ਪਰ ਅਸੀਂ ਇਹ ਗੱਲ ਮੰਨਣ ਨੂੰ ਤਿਆਰ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿੰਨੇ ਸਾਲ ਪਹਿਲਾਂ ਤੁਹਾਨੂੰ ਸੁਚੇਤ ਕਰਦਿਆਂ ਹੋਇਆਂ ਸਾਡੇ ਵੱਲੋਂ ਇਹ ਆਖ ਦਿੱਤਾ ਗਿਆ ਸੀ ਕਿ ਜੇ ਅਸੀਂ ਨਾ ਜਾਗੇ, ਇੱਕ ਦਿਨ ਉਹ ਸਮਾਂ ਆਉਣ ਵਾਲਾ ਹੈ ਕਿ ਅਸੀਂ ਖੁਦ ਆਪਣੇ ਗੁਰੂ ਸਾਹਿਬਾਨਾਂ ਦੀਆਂ ਮੂਰਤੀਆਂ ਤਿਆਰ ਕਰਾਂਗੇ, ਜਿਵੇਂ ਅਗਲੇ ਆਪਣੇ ਭਗਵਾਨ ਦੀਆਂ ਮੂਰਤੀਆਂ ਨਦੀਆਂ ਨਾਲਿਆਂ ਦੇ ਵਿੱਚ ਜਾ ਕੇ ਨਹਿਰਾਂ ਦੇ ਵਿੱਚ ਬਹਾ ਕੇ ਆਉਂਦੇ ਨੇ। ਖੁਦ ਤੁਸੀਂ ਆਪ ਖੁਦ ਆਪਣੇ ਹੀ ਗੁਰੂ ਸਾਹਿਬਾਨਾਂ ਦੀਆਂ ਮੂਰਤੀਆਂ ਤਿਆਰ ਕਰਕੇ ਉਸੇ ਤਰ੍ਹਾਂ ਜਾ ਕੇ ਬਹਾ ਕੇ ਆਵੋਗੇ, ਸ਼ਰਧਾ ਬਸ। ਹੁਣ ਆ ਗਈ ਹੈ ਨਾ ਅਗਲੇ ਦੀ ਵੀਡੀਓ। ਨਾਲੇ ਮੈਂ ਇਹ ਦੱਸ ਦਿਆਂ ਕਿ ਇਹ ਵੀਡੀਓ ਬਣਾਉਂਦਿਆਂ ਹੋਇਆਂ ਮੈਂ Dhruv Rathee ਦੇ ਹੱਕ ਦੇ ਵਿੱਚ ਨਹੀਂ ਆ, ਪਰ ਇੱਕ ਗੱਲੋਂ ਮੈਂ ਉਸ ਦਾ ਧੰਨਵਾਦ ਜ਼ਰੂਰ ਕਰਦਾ ਕਿ ਉਸ ਨੇ ਸਾਡੇ ਪੰਥ ਨੂੰ ਜਗਾ ਦਿੱਤਾ ਹੈ, ਪੰਥ ਨੂੰ ਜਗਾ ਦਿੱਤਾ ਹੈ। ਕਹਾਣੀ ਅੱਜ ਤੁਹਾਡੇ ਸਾਹਮਣੇ ਹੈ। ਜਦੋਂ ਅਸੀਂ ਰੌਲਾ ਪਾਉਂਦੇ ਸੀ ਕਿ ਇਹਨਾਂ ਤਸਵੀਰਾਂ ਦੀ ਪੂਜਾ ਨਹੀਂ ਹੋਣੀ ਚਾਹੀਦੀ, ਇਹਨਾਂ ਮੂਰਤੀਆਂ ਦੀ ਪੂਜਾ ਨਹੀਂ ਹੋਣੀ ਚਾਹੀਦੀ, ਛੋਟੀਆਂ-ਛੋਟੀਆਂ ਬਣੀਆਂ ਸੀ ਨਾ ਗੁਰੂ ਸਾਹਿਬਾਨਾਂ ਦੇ ਨਾਂ ਤੇ, ਇਹ ਕਹਾਣੀ ਉੱਥੋਂ ਸ਼ੁਰੂ ਹੋਈ ਹੈ।
ਗੱਲ ਫਿਲਮਾਂ ਤੇ ਚਲੇ ਗਈ, ਨਾਨਕ ਨਾਮ ਜਹਾਜ਼ ਹੈ, ਸਵਾ ਲੱਖ ਸੇ ਏਕ ਲੜਾਉ। ਇਹਨਾਂ ਫਿਲਮਾਂ ਤੋਂ ਸਾਡੇ ਵਾਲਿਆਂ ਨੇ ਕਿਹਾ ਵੀ ਧਰਮ ਦਾ ਤੇ ਪ੍ਰਚਾਰ ਹੀ ਇਸ ਢੰਗ ਦੇ ਨਾਲ ਹੁੰਦਾ ਹੈ, ਇਹ ਤੋਂ ਬਿਨਾਂ ਪ੍ਰਚਾਰ ਹੀ ਨਹੀਂ ਹੋ ਸਕਦਾ। ਇੱਥੋਂ ਕਹਾਣੀ ਸ਼ੁਰੂ ਹੋਈ, ਅੱਜ ਇੱਥੇ ਪਹੁੰਚ ਗਈ ਹੈ ਨਾ। ਅਗਲੇ ਨੇ ਵੀਡੀਓ ਤਿਆਰ ਕੀਤੀ, ਗੁਰੂ ਸਾਹਿਬਾਨਾਂ ਦੀਆਂ ਮੂਰਤੀਆਂ ਤਿਆਰ ਕੀਤੀਆਂ, AI ਦੇ ਨਾਲ ਤਿਆਰ ਕਰਕੇ ਸਾਡੇ ਸਾਹਮਣੇ ਲੈ ਆਂਦੀਆਂ। ਹੁਣ ਸਾਰਾ ਪੰਥ ਚੀਕਾਂ ਮਾਰਦਾ। ਮੈਂ ਹੈਰਾਨ ਹੋ ਗਿਆ, ਉਹ ਲੋਕ ਵੀ ਚੀਕਾਂ ਮਾਰਦੇ ਨੇ ਜਿਹੜੇ ਆਪਣੇ ਚੈਨਲਾਂ ਦੇ ਉੱਪਰ ਇਹਨਾਂ ਲੋਕਾਂ ਤੋਂ ਪੈਸੇ ਲੈ ਲੈ ਕੇ ਪ੍ਰਮੋਸ਼ਨ ਕਰ ਰਹੇ ਹੁੰਦੇ ਨੇ। ਆਪਣੇ ਆਪ ਨੂੰ ਸਿੱਖ ਵੀਰ ਅਖਵਾਉਣ ਵਾਲੇ ਆਪਣੇ ਚੈਨਲਾਂ ਦੇ ਉੱਪਰ, ਤੁਸੀਂ ਜਾਣਦੇ ਹੀ ਹੋ ਨਾ, ਇਹਨਾਂ ਲੋਕਾਂ ਤੋਂ ਪੈਸੇ ਲੈ ਕੇ ਫਿਲਮਾਂ ਦੀ ਪ੍ਰਮੋਸ਼ਨ ਕਰ ਰਹੇ ਹੁੰਦੇ ਨੇ। ਦੇਖੋ ਤੁਸੀਂ, ਅੱਜ ਉਹ ਵੀ ਵਿਰੋਧ ਦੇ ਵਿੱਚ, ਨਹੀਂ ਨਹੀਂ, ਗੁਰੂ ਸਾਹਿਬਾਨਾਂ ਦੇ ਨਾਲ ਇਦਾਂ ਨਹੀਂ ਹੋਣਾ ਚਾਹੀਦਾ, ਹੋਣਾ ਨਹੀਂ ਚਾਹੀਦਾ। ਮੈਂ ਇਸ ਹੱਕ ਦੇ ਵਿੱਚ ਹਾਂ। ਅਸੀਂ ਤਾਂ ਬਹੁਤ ਸਾਲਾਂ ਤੋਂ ਬੋਲ ਰਹੇ ਹਾਂ ਵੀ ਫੋਟੋ ਹੀ ਨਹੀਂ ਹੋਣੀਆਂ ਚਾਹੀਦੀਆਂ, ਤਸਵੀਰਾਂ ਨਹੀਂ ਹੋਣੀਆਂ ਚਾਹੀਦੀਆਂ। ਤੁਸੀਂ ਛੋਟੀਆਂ ਛੋਟੀਆਂ, ਅਗਲੇ ਸਾਨੂੰ ਟੋਹ ਟੋਹ ਕੇ ਦੇਖਦੇ ਨੇ। ਅਗਲੇ ਨੇ ਛੋਟੀ ਜਿਹੀ ਤਿਆਰ ਕੀਤੀ, ਅਸੀਂ ਕਿਹਾ ਵੀ ਠੀਕ ਹੈ, ਗੁਰੂ ਸਾਹਿਬਾਨ ਦੀ ਹੈ, ਅਸੀਂ ਘਰੇ ਲੈ ਆਏ। ਅਗਲੇ ਨੇ ਫੇਰ ਵੱਡੀ, ਫੇਰ ਵੱਡੀ। ਹੁਣ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਮੂਰਤੀਆਂ ਲੱਗਣ ਤੱਕ ਦਾ ਸਮਾਂ ਆ ਪਹੁੰਚਣਾ ਇੱਕ ਦਿਨ, ਜੇ ਤੁਸੀਂ ਨਾ ਜਾਗੇ। ਹੁਣ ਚੰਗੀ ਗੱਲ ਹੈ, ਉਸ ਗੈਰ ਸਿੱਖ ਵੀਰ ਨੇ, ਗੈਰ ਸਿੱਖ ਵੀਰ ਹੈ ਨਾ ਜਿਹਨੇ ਉਹ ਫਿਲਮ ਤਿਆਰ ਕੀਤੀ, ਉਹ ਅੱਗੇ ਵੀ ਫਿਲਮਾਂ ਤਿਆਰ ਕਰਦਾ, AI ਦੇ ਨਾਲ ਗੁਰੂ ਸਾਹਿਬਾਨਾਂ ਦੀਆਂ ਮੂਰਤੀਆਂ ਤਿਆਰ ਕਰਕੇ ਥੋੜ੍ਹੀਆਂ ਥੋੜ੍ਹੀਆਂ ਹਿਲਾ ਕੇ ਸਾਨੂੰ ਸੁਚੇਤ ਕੀਤਾ ਹੈ ਉਸਨੇ। ਪਰ ਜੇ ਹੁਣ ਜਾਗੇ ਆ ਤਾਂ ਜਾਗਦੇ ਹੀ ਰਹਿਣਾ ਚਾਹੀਦਾ, ਜਾਗਦੇ ਹੀ ਰਹਿਣਾ ਚਾਹੀਦਾ। SGPC ਕਿੱਥੇ ਹੁੰਦੀ ਹੈ ਜੀ? ਕਿੰਨੇ ਪ੍ਰਚਾਰਕ ਨੇ? 400-500 ਪ੍ਰਚਾਰਕ ਹੈ SGPC ਦਾ, ਕਦੇ ਬੋਲਦਾ ਕਿਉਂ ਨਹੀਂ? ਗਲ ਦੇ ਵਿੱਚ ਹਜੂਰੀਏ ਪਾ ਕੇ ਕਥਾ ਕਰਨ ਤੱਕ ਹੀ ਸੀਮਤ ਰਹਿਣਾ ਆਪਾਂ ਨੇ? ਪਹਿਲਾਂ ਕਿਉਂ ਨਹੀਂ ਬੋਲਦੇ? ਪਹਿਲਾਂ ਤੇ ਕਰਦੇ ਹੁੰਦੇ ਆ, ਸ਼ਰਧਾ ਹੈ ਜੀ ਅਗਲੇ ਦੀ, ਸ਼ਰਧਾ ਹੈ ਜੀ। ਆ ਕਈ ਕਹਿ ਰਹੇ ਹੁੰਦੇ ਨੇ ਜਦੋਂ ਫਿਲਮਾਂ ਬਣਦੀਆਂ ਨੇ, ਗਿੱਪੀ ਗਰੇਵਾਲ ਦੀ ਫਿਲਮ ਆਈ ਸੀ, ਅਸੀਂ ਰੌਲਾ ਪਾਇਆ, ਕੁਛ ਦਿਨ ਰੌਲਾ ਪਿਆ, ਬਸ ਠੰਡੇ ਜਿਹੇ ਹੋ ਕੇ ਬੈਠ ਗਏ। ਗੁਰੂ ਸਾਹਿਬਾਨਾਂ ਦੇ ਨਾਂ ਦੇ ਉੱਪਰ, ਗੁਰੂ ਨਾਨਕ ਸਾਹਿਬ ਜੀ ਦੇ ਨਾਂ ਦੇ ਉੱਪਰ ਫਿਲਮ ਆਈ ਸੀ ਨਾਨਕ ਸ਼ਾਹ ਫਕੀਰ, ਅਜੇ ਵੀ ਪਈ ਹੈ ਇੰਟਰਨੈਟ ਤੇ, ਕਿੰਨੀ ਕੁ ਬੰਦ ਕਰਵਾਈ ਹੈ ਜੀ ਅਸੀਂ? ਰੌਲਾ ਪਾਇਆ, ਬਸ ਠੰਡੇ ਬਸਤੇ ਪਾਤੀ ਗੱਲ, ਬਸ ਕਹਾਣੀ ਖਤਮ ਹੈ। ਅਸੀਂ ਅਸਲ ਤੌਰ ਦੇ ਉੱਪਰ ਸੁਚੇਤ ਕਦੋਂ ਹੋਣਾ, ਸਦਾ ਲਈ ਸੁਚੇਤ ਕਦੋਂ ਹੋਣਾ, ਸੋਚਣਾ ਇਹ ਪੈਣਾ ਸਾਨੂੰ। ਅੱਜ ਇਹ ਫਿਲਮ ਆਈ ਹੈ, ਕੱਲ੍ਹ ਨੂੰ ਇਨਸਾਨ ਵੀ ਬਣੇਗਾ ਗੁਰੂ ਨਾਨਕ ਸਾਹਿਬ ਜੀ। ਅਗਲੇ ਬਣਦੇ ਨੇ, ਤੁਸੀਂ ਵੀ ਬਣੋਗੇ। ਸ਼ਰਧਾ ਬਸ ਸਾਡੇ ਆਪਣੇ, ਕੋਈ ਜਥੇਬੰਦੀ ਵਿਰੋਧ ਨਹੀਂ ਕਰੇਗੀ, ਕਿਉਂ ਕਰਨਾ? ਸ਼ਰਧਾ ਹੈ ਜੀ ਸਾਡੀ। ਕਿੰਨੇ ਸਾਲਾਂ ਤੋਂ ਅਸੀਂ ਇਹ ਕਹਿ ਰਹੇ ਹਾਂ ਭਾਈ ਗੁਰੂ ਸਾਹਿਬਾਨ ਦੀ ਤਸਵੀਰ ਮੂਰਤੀ ਰੂਪ ਦੇ ਵਿੱਚ ਬਦਲ ਜਾਣੀ ਹੈ। ਮੈਂ ਜਿਵੇਂ ਸ਼ੁਰੂ 'ਚ ਗੱਲ ਕੀਤੀ ਹੈ, ਨਦੀਆਂ ਨਹਿਰਾਂ ਦੇ ਵਿੱਚ ਸੁੱਟ ਕੇ ਆਉਣਗੇ ਅਗਲੇ, ਤੁਸੀਂ ਖੁਦ ਸਿੱਟੋਗੇ ਸ਼ਰਧਾ ਬਸ ਹੋ ਹੋ ਕੇ। ਪਰ ਸੁਚੇਤ ਕਦੋਂ ਹੋਣਾ ਹੈ, ਪੂਰਨ ਤੌਰ ਤੇ ਸੁਚੇਤ ਕਦੋਂ ਹੋਣਾ ਹੈ ਅਸੀਂ? ਪ੍ਰਮੋਸ਼ਨਾਂ ਕੀਤੀਆਂ ਜਾਂਦੀਆਂ ਨੇ, ਵਿੱਚ ਹੀ ਦੇਖੋ ਦੋਗਲੇ ਲੋਕ ਜਿਹੜੇ ਫੋਟੋ ਨੂੰ ਤਾਂ ਕਹਿ ਰਹੇ ਹੁੰਦੇ ਨੇ ਵੀ ਇਹ ਕੋਈ ਨਹੀਂ ਘਰੇ ਲੱਗੀ ਹੋਣੀ ਚਾਹੀਦੀ ਹੈ, ਸ਼ਰਧਾ ਹੈ, ਇਹਦੇ ਵਿੱਚੋਂ ਬਾਬਾ ਨਾਨਕ ਦਿਖਦਾ, ਇਹਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਦਿਖਦੇ ਨੇ। ਉਹ ਦੋਗਲੇ, ਉਹ ਵੀ ਅੱਜ ਵਿਰੋਧ ਕਰਨ ਲੱਗੇ ਹੋਏ ਨੇ, ਜਿਨ੍ਹਾਂ ਦੇ ਖੁਦ ਘਰਾਂ ਦੇ ਵਿੱਚ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ। ਮੈਂ ਇੱਕ ਹੋਰ ਬੇਨਤੀ ਕਰਦੇ ਹਾਂ, ਭਾਈ ਗੁਰਦਾਸ ਜੀ ਕੀ ਕਹਿੰਦੇ ਨੇ? ਗੁਰ ਮੂਰਤ ਗੁਰ ਸ਼ਬਦ ਹੈ। ਗੁਰੂ ਦੀ ਤਸਵੀਰ ਕੀ ਹੈ ਜੀ? ਗੁਰੂ ਦਾ ਸ਼ਬਦ। ਪਰ ਅਸੀਂ ਇਹ ਗੱਲ ਮੰਨਣ ਨੂੰ ਤਿਆਰ ਨਹੀਂ। ਗੁਰਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਵਿੱਚ ਪ੍ਰਗਟ ਆਇਆ। ਸਾਡੇ ਧਰਮ ਦੇ ਵਿੱਚ ਤਸਵੀਰਾਂ ਰਾਹੀਂ ਪ੍ਰਚਾਰ ਨਹੀਂ ਸੀ, ਸਾਡੇ ਧਰਮ ਦੇ ਵਿੱਚ ਗੁਰੂ ਸਾਹਿਬਾਨਾਂ ਦੀਆਂ ਫਿਲਮਾਂ ਬਣਾ ਕੇ ਉਹਦੇ ਰਾਹੀਂ ਪ੍ਰਚਾਰ ਨਹੀਂ ਸੀ। ਅਸੀਂ ਆਪਣਾ ਸਿੱਖ ਇਤਿਹਾਸ ਕਿਤਾਬੀ ਰੂਪ ਦੇ ਵਿੱਚ ਪੁਰਾਣੇ ਤੋਂ ਪੁਰਾਣੇ ਗ੍ਰੰਥਾਂ ਦੀ ਸਟੱਡੀ ਕਰਦਿਆਂ ਹੋਇਆਂ, ਜਿਹੜੇ ਗੁਰਮਤ ਦੇ ਅਨੁਸਾਰ ਸਹੀ ਨੇ, ਉਹਨਾਂ ਗ੍ਰੰਥਾਂ ਨੂੰ ਪੜ੍ਹ ਕੇ ਆਪਣੇ ਬੱਚਿਆਂ ਨੂੰ ਸੁਚੇਤ ਕਰਨਾ ਸੀ ਤੇ ਬੱਚਿਆਂ ਨੂੰ ਉਸ ਰਾਹ ਦੇ ਉੱਪਰ ਤੁਰਨਾ ਸਿਖਾਉਣਾ ਸੀ। ਅਸੀਂ ਕਿੱਥੇ ਕੱਢ ਗਈ ਕਹਾਣੀ? ਅਸੀਂ ਕਹਿੰਦੇ ਆ ਵੀ ਸਾਹਮਣੇ ਤੁਸੀਂ ਦੇਖੋ, ਜਦੋਂ ਫਿਲਮ ਆਉਂਦੀ ਹੈ ਨਾ, ਇੱਕਦਮ ਭਾਵੁਕ ਜਿਹੇ ਹੋ ਕੇ ਇਦਾਂ ਹੋਏ ਹੁੰਦੇ ਆ ਵੀ ਹਾਂ, ਅਸੀਂ ਤੇ ਬਹੁਤ ਵੱਡੇ ਸਿੱਖੀ ਦੇ ਪ੍ਰਚਾਰਕ ਹਾਂ ਜਾਂ ਅਸੀਂ ਸਿੱਖੀ ਦੇ ਨਾਲ ਜੁੜੇ ਹੋਏ ਹਾਂ। ਪਰ ਕੁਝ ਦਿਨਾਂ ਬਾਅਦ ਫਿਰ ਕੀ ਹੋ ਜਾਂਦਾ? ਜਦੋਂ ਸਾਹਿਬਜ਼ਾਦਿਆਂ ਦੀਆਂ ਫਿਲਮਾਂ ਆਈਆਂ ਸੀ, ਮੈਂ ਵੇਖਿਆ ਫਿਲਮੀ ਐਕਟਰਨੀਆਂ ਰੋ ਰੋ ਕੇ ਨਿਕਲਦੀਆਂ ਸੀ ਤੇ ਉਹੀ ਐਕਟਰਨੀਆਂ 4 ਦਿਨ ਬਾਅਦ ਆਪਣੀ ਫਿਲਮ ਦੇ ਵਿੱਚ ਗੰਦ ਪਾਉਂਦੀਆਂ ਸੀ। ਕਿਹੜਾ ਜੀਵਨ ਬਦਲ ਗਿਆ ਸੀ ਜੀ ਉਹਨਾਂ ਦਾ? ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਸੀ ਵੀ ਹਾਂ ਜੀ, ਇਸ ਤਰ੍ਹਾਂ ਇਸ ਢੰਗ ਦੇ ਨਾਲ ਸਿੱਖੀ ਦਾ ਪ੍ਰਚਾਰ ਹੁੰਦਾ, 10 ਦਿਨਾਂ ਬਾਅਦ ਕਿਹੜੇ ਗੁੱਲ ਖਿਲਾਉਂਦੇ ਨੇ ਜੀ ਉਹ ਲੋਕ? ਪਰ ਅਸੀਂ ਪੂਰਨ ਤੌਰ ਤੇ ਸੁਚੇਤ ਕਦੋਂ ਹੋਣਾ? ਐਸਜੀਪੀਸੀ ਕਿੱਥੇ ਹੈ? ਪੰਥਕ ਵੱਡੀਆਂ ਜਥੇਬੰਦੀਆਂ ਕਿੱਥੇ ਨੇ? ਜਦ ਪਹਿਲਾਂ ਸੁਚੇਤ ਕੀਤਾ ਜਾਂਦਾ ਤੇ ਸਦਾ ਲਈ ਅਸੀਂ ਸੁਚੇਤ ਕਿਉਂ ਨਹੀਂ ਹੁੰਦੇ? ਇਹੀ ਰੋਣਾ ਹੈ ਸਾਡਾ, ਕਿੰਨੇ ਸਾਲਾਂ ਤੋਂ ਰੋਣਾ ਹੈ। ਉਦੋਂ ਸਦਾ ਲਈ ਸੁਚੇਤ ਅਸੀਂ ਕਿਉਂ ਨਹੀਂ ਹੁੰਦੇ? 4 ਦਿਨ ਹਾ ਹਾ ਹੀ ਹੀ ਕਰੀ, ਝੰਡੇ ਚੱਕ ਕੇ ਤੁਰੇ, ਇੱਧਰ ਨੂੰ ਤੁਰ ਪਏ, ਇੱਧਰ ਨੂੰ ਤੁਰ ਪਏ, ਵਿਰੋਧ ਕੀਤਾ, ਕਹਾਣੀ ਉੱਥੇ ਖੜੀ ਹੈ। ਸਾਰੀਆਂ ਫਿਲਮਾਂ ਪਈਆਂ ਨੇ ਇੰਟਰਨੈਟ ਦੇ ਉੱਪਰ। ਉਸ ਢੰਗ ਦੇ ਨਾਲ, ਜਿਹੜੇ ਢੰਗ ਦੇ ਨਾਲ ਵਿਰੋਧ ਹੋਣਾ ਚਾਹੀਦਾ ਹੈ, ਉਸ ਢੰਗ ਦੇ ਨਾਲ ਅਸੀਂ ਪੂਰਨ ਤੌਰ ਤੇ ਵਿਰੋਧ ਕਿਉਂ ਨਹੀਂ ਕਰਦੇ ਇਹਨਾਂ ਚੀਜ਼ਾਂ ਦਾ? ਅਸੀਂ ਆਪਣੀ ਸਿੱਖੀ ਦੇ ਵਿੱਚ ਇਹ ਪ੍ਰਚਾਰ ਕਿਉਂ ਨਹੀਂ ਕਰਦੇ ਵੀ ਇਹਨਾਂ ਚੀਜ਼ਾਂ ਤੇ ਪਾਬੰਦੀ ਹੋਣੀ ਚਾਹੀਦੀ ਹੈ, ਘਰ ਦੇ ਵਿੱਚ ਤਸਵੀਰਾਂ ਫੋਟੋਆਂ ਨਹੀਂ ਹੋਣੀਆਂ ਚਾਹੀਦੀਆਂ? ਸਾਡਾ ਗੁਰੂ ਕੌਣ ਹੈ? ਸਾਨੂੰ ਇਹ ਵੀ ਨਹੀਂ ਪਤਾ। ਸਾਨੂੰ ਕੋਈ ਪੁੱਛੇ ਤੁਹਾਡਾ ਗੁਰੂ ਕੌਣ ਹੈ, ਸਾਡਾ ਜਵਾਬ ਤਾਂ ਇਹ ਹੋਣਾ ਚਾਹੀਦਾ ਸੀ ਨਾ ਵੀ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਗੁਰੂ ਨੇ ਸਾਡੇ ਨੇ ਕਿਹਾ ਬਾਣੀ ਗਾਓ, ਸਾਡੇ ਗੁਰੂ ਦਾ ਉਪਦੇਸ਼ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ। ਸਾਡਾ ਗੁਰੂ ਇਹ ਸੀ। ਸਾਡਾ ਗੁਰੂ ਕਿੱਥੇ ਰਹਿੰਦਾ ਸੀ? ਸਤਿਗੁਰ ਬਚਨ, ਬਚਨ ਹੈ ਸਤਿਗੁਰ। ਸਾਨੂੰ ਕੋਈ ਪੁੱਛਦਾ ਤੁਹਾਡਾ ਗੁਰੂ ਕਿੱਥੇ ਰਹਿੰਦਾ, ਅਸੀਂ ਕਹਿਣਾ ਸੀ ਸਤਿਗੁਰ ਬਚਨ, ਬਚਨ ਹੈ ਸਤਿਗੁਰ। ਸਾਡਾ ਗੁਰੂ ਬਚਨਾਂ ਦੇ ਵਿੱਚ ਰਹਿੰਦਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਮੌਜੂਦ ਹੈ ਸ਼ਬਦ ਰੂਪ ਦੇ ਵਿੱਚ ਸਾਡਾ ਗੁਰੂ। ਪਰ ਕੌਣ ਕਹੇ? ਉਹ ਗੈਰ ਸਿੱਖ ਨੇ ਅੱਜ ਸਾਨੂੰ ਜਗਾਇਆ ਤੇ ਉਮੀਦ ਕਰਦੇ ਹਾਂ, ਵਿਸ਼ਵਾਸ ਕਰਦੇ ਹਾਂ ਕਿ ਸਿੱਖ ਪੰਥ ਹੁਣ ਸਦਾ ਜਾਗਦਾ ਰਹੂਗਾ ਤੇ ਸਾਨੂੰ ਜਾਗਣਾ ਵੀ ਚਾਹੀਦਾ ਹੈ। ਆਸ ਹੈ ਸਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।